ਸਰ ਓਘ ਪਰਓਘ ਪਰਹਾਰੈਂਗੇ। ਵੱਧ ਤੋਂ ਵੱਧ ਤੀਰ ਚੱਲਣਗੇ। ਰਣ ਰੰਗ ਅਭੀਤ ਬਿਹਾਰੈਂਗੇ। ਰਣ ਭੂਮੀ ਵਿੱਚ ਨਿਡਰ ਹੋ ਕੇ ਫਿਰਨਗੇ। ਸਰਸੂਲ ਸਨਾਹਰ ਛੁੱਟੇਂਗੇ। ਤੀਰ, ਤ੍ਰਿਸ਼ੂਲ ਅਤੇ ਖੜਗ ਸਨਾਹਰ ਚੱਲਣਗੇ। ਦਿੱਤ ਪੁੱਤਰ ਭਰਾ ਭਰ ਲੁੱਟੇਂਗੇ। ਅਤੇ ਦਿੱਤੀ ਦੇ ਪੁੱਤਰ ਦੈਂਤ ਧਰਤੀ ਉੱਤੇ ਲੇਟਣਗੇ। ਸਰ ਸੰਕ ਅਸੰਕਤ ਬਾਹੇਂਗੇ। ਸ਼ੰਕਾ ਤੋਂ ਆਸ਼ੰਕਿਤ ਹੋ ਕੇ ਤੀਰ ਚਲਾਉਣਗੇ। ਬਿਨ ਭੀਤ ਭਇਆ ਦਲ ਦਾਹੇਂਗੇ। ਅਤੇ ਡਰ ਤੋਂ ਬਿਨਾਂ ਹੋ ਕੇ ਭਿਆਨਕ ਦਲ ਨੂੰ ਸਾੜ ਦੇਣਗੇ। ਛਿਤ ਲੁੱਥ ਬਿਲੁੱਥ ਬਿਥਾਰੇਂਗੇ। ਧਰਤੀ ਉੱਤੇ ਲੋਥ ਤੇ ਲੋਥ ਖਿਲਾਰ ਦੇਣਗੇ। ਤਰ ਸਣੈ ਸਮੂਲ ਉਪਾਰੇਂਗੇ। ਅਤੇ ਮੁੱਢ ਸਮੇਤ ਰੁੱਖ ਨੂੰ ਪੁੱਟ ਦੇਣਗੇ। ਨਵ ਨਾਦ ਨਫੀਰਨ ਬਾਜਤ ਭੇ। ਨਵੇਂ ਨਾਦ ਅਤੇ ਨਫੀਰੀਆਂ ਵੱਜਣ ਲੱਗ ਪਈਆਂ। ਗਲ ਗੱਜ ਹਠੀ ਰਣ ਰੰਗ ਫਿਰੇ। ਸਿੰਘ ਨਾਦ ਕਰਕੇ ਹਠੀ ਯੋਧੇ ਰਣ ਭੂਮੀ ਵਿੱਚ ਫਿਰਨ ਲੱਗ ਗਏ। ਲਗ ਬਾਣ ਸਨਾਹਾ ਤੁਸਾਰ ਕੱਢੇ। ਜਿਸ ਨੂੰ ਤੀਰ ਲਗਾਉਂਦੇ ਸਨ, ਕਵਚ ਨੂੰ ਭੰਨ ਕੇ ਦੂਜੇ ਪਾਸੇ ਵੱਲ ਕੱਢ ਦਿੰਦੇ ਸਨ। ਸੂ ਤਛਕ ਕੇ ਜਨ ਰੂਪ ਮੱਡੇ। ਮਾਨੋ ਤੀਰਾਂ ਨੇ ਤਛਕ ਦੇ ਬੱਚਿਆਂ ਦਾ ਰੂਪ ਧਾਰਨ ਕਰ ਰੱਖਿਆ ਹੋਵੇ। ਬਿਨ ਸੰਕ ਸਨਾਹਰ ਝਾਰਤ ਹੈ। ਬੜੇ ਨਿਡਰ ਹੋ ਕੇ ਤਲਵਾਰਾਂ ਚਲਾਉਂਦੇ ਹਨ। ਰਣਬੀਰ ਨਵੀਰ ਪ੍ਰਚਾਰਤ ਹੈ। ਯੁੱਧ ਵਿੱਚ ਸੂਰਮੇ ਨੂੰ ਸੂਰਮਾ ਲਲਕਾਰਦਾ ਹੈ। ਸਰ ਸੁੱਧ ਸਿਲਾ ਸਿਤ ਛੋਰਤ ਹੈ। ਯੋਧੇ ਪੱਥਰ ਤੇ ਘਿਸਾ ਕੇ ਚਿੱਟੇ ਕੀਤੇ ਤੀਰ ਛੱਡਦੇ ਹਨ। ਜੀ ਰੋਸ ਹਲਾਹਲ ਘੋਰਤ ਹੈ। ਅਤੇ ਦਿਲ ਵਿੱਚ ਗੁੱਸੇ ਦੀ ਜ਼ਹਿਰ ਨੂੰ ਘੋਲਦੇ ਹਨ। ਰਣ ਧੀਰ ਅਯੋਧਨ ਲੁਜਤ ਹੈ। ਰਣਧੀਰ ਯੋਧੇ ਯੁੱਧ ਵਿੱਚ ਲੜਦੇ ਹਨ। ਰਦ ਪੀਸ ਭਲੋ ਕਰ ਯੁਜਤ ਹੈ। ਦੰਦ ਪੀਂਦੇ ਹੋਏ ਚੰਗੀ ਤਰ੍ਹਾਂ ਜੂਝਦੇ ਹਨ। ਰਣਦੇਵ ਅਦੇਵ ਨਿਹਾਰਤ ਹੈ। ਦੇਵਤੇ ਅਤੇ ਦੈਂਤ ਯੁੱਧ ਨੂੰ ਵੇਖਦੇ ਹਨ। ਜਹ ਸਦ ਨਿਨਦ ਪੁਕਾਰਤ ਹੈ। ਜੈ ਜੈ ਸੱਦ ਇੱਕ ਸਾਰ ਬੋਲਦੇ ਹਨ। ਗਣ ਗਿੱਧਣ ਬ੍ਰਿਧ ਰੜੰਤ ਨਭੰ। ਵੱਡੀਆਂ ਗਿਰਝਾਂ ਦੇ ਝੁੰਡ ਆਕਾਸ਼ ਵਿੱਚ ਬੋਲਦੇ ਹਨ।
ਕਿਲਕੰਤ ਸੁਡਾਕਣ ਉੱਚ ਸੁਰੰ। ਡਾਂਕਣੀਆਂ ਉੱਚੀ ਆਵਾਜ਼ ਨਾਲ ਕਿਲਕਾਰੀਆਂ ਮਾਰਦੀਆਂ ਹਨ। ਭ੍ਰਮ ਛਾਡ ਭਕਾਰਤ ਭੂਤ ਭੁਯੰ। ਭਰਮ ਨੂੰ ਛੱਡ ਕੇ ਧਰਤੀ ਉੱਤੇ ਭੂਤ ਵੀ ਪੁਕਾਰ ਰਹੇ ਹਨ। ਰਣ ਰੰਗ ਬਿਹਾਰਤ ਭਰਾਤ ਦੁਅੰ। ਦੋਵੇਂ ਭਾਈ ਰਾਮ ਅਤੇ ਲਕਸ਼ਮਣ ਰਣ ਭੂਮੀ ਵਿੱਚ ਮੌਜ ਨਾਲ ਫਿਰ ਰਹੇ ਹਨ। ਖਰ ਦੂਖਨ ਮਾਰ ਬਿਹਾਏ ਦਏ। ਰਾਮਚੰਦਰ ਨੇ ਖਰ ਅਤੇ ਦੂਖਨ ਨੂੰ ਮਾਰ ਕੇ ਮੌਤ ਰੂਪ ਨਦੀ ਵਿੱਚ ਰੋੜ ਦਿੱਤਾ। ਜੈ ਸਦ ਨਿਨਦ ਬੇਹੱਦ ਭਏ। ਜੈ ਦੇ ਬੇਹੱਦ ਸ਼ਬਦ ਇਕਸਾਰ ਹੋਏ। ਸੁਰ ਫੂਲਣ ਕੀ ਬਰਖਾ ਬਰਖੇ। ਦੇਵਤਿਆਂ ਨੇ ਫੁੱਲਾਂ ਦਾ ਮੀਂਹ ਵਸਾਇਆ। ਰਣ ਧੀਰ ਅਧੀਰ ਦੋਊ ਪਰਖੇ। ਰਣ ਵਿੱਚ ਧੀਰਜ ਵਾਲੇ ਅਤੇ ਧੀਰਜ ਤੋਂ ਰਹਿਤ ਦੋਵੇਂ ਪਰਖੇ ਗਏ। ਇਤ ਸ਼੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਕਥਾ ਖਰ ਦੂਖਨ ਦਈਅਤ ਬੱਧੈ ਧਿਆਏ ਸਮਾਪਤਮ। 7। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਰਾਮ ਅਵਤਾਰ ਦੀ ਕਥਾ ਵਿਚਲੇ ਖਰ ਦੂਖਨ ਦੈਂਤ ਬੱਧੇ ਅਧਿਆਏ ਦੀ ਸਮਾਪਤੀ। ਅਥ ਸੀਤਾ ਹਰਣ ਕਥਨੰ। ਹੁਣ ਸੀਤਾ ਦੇ ਹਰਨ ਦਾ ਕਥਨ। ਮਨੋਹਰ ਛੰਦ। ਰਾਵਣ ਨੀਚ ਮਰੀਚ ਹੂੰ ਕੇ ਗ੍ਰਹਿ ਬੀਚ ਗਏ ਬਦ ਬੀਰ ਸੁਨੈ ਹੈ। ਨੀਚ ਰਾਵਣ ਮਾਰੀਚ ਦੇ ਘਰ ਗਿਆ ਅਤੇ ਉਸ ਨੂੰ ਭਰਾਵਾਂ ਖਰ ਦੂਖਨ ਦੇ ਮਰਨ ਦਾ ਹਾਲ ਸੁਣਾਇਆ। ਬੀਸਹੁ ਬਾਹੇ ਹਥਿਆਰ ਗਏ ਰਿਸ ਮਾਰ ਮਨੈ 10 ਸੀਸ ਧੁਨੈ ਹੈ। 20 ਹੱਥਾਂ ਵਿੱਚ ਰਾਵਣ ਨੇ ਹਥਿਆਰ ਫੜੇ ਹੋਏ ਹਨ, ਪਰ ਗੁੱਸੇ ਵਿੱਚ ਮਨ ਨੂੰ ਮਾਰ ਕੇ ਆਪਣੇ 10 ਸਿਰ ਧੁਣਦਾ ਹੈ ਅਤੇ ਕਹਿੰਦਾ ਹੈ। ਨਾਕ ਕਟਿਓ ਜਿਨ ਸੂਪਨਖਾ ਕਹਿ ਤੋ ਤਹਿ ਕੋ ਦੁਖ ਦੋਖ ਲਗੈ ਹੈ। ਜਿਸ ਨੇ ਸ਼ਰੂਪਨਖਾ ਦਾ ਨੱਕ ਕੱਟਿਆ ਹੈ, ਉਸ ਨੂੰ ਦੁੱਖ ਅਤੇ ਕਲੰਕ ਲਗਾਉਣਾ ਚਾਹੀਦਾ ਹੈ। ਰਾਵਲ ਕੋ ਬਨ ਕੈ ਪਲ ਮੋਹ ਛਲ ਕੈ ਤਿਹ ਕੀ ਕਰਨੀ ਧਰ ਲੈ ਹੈ। ਮੈਂ ਜੋਗੀ ਦਾ ਰੂਪ ਬਣਾ ਕੇ ਪਲ ਵਿੱਚ ਉਸ ਦੀ ਇਸਤਰੀ ਨੂੰ ਛਲ ਕੇ ਧਰ ਲਿਆਵਾਂਗਾ। ਮਾਰੀਚ ਬਾਚ। ਮਾਰੀਚ ਨੇ ਕਿਹਾ। ਮਨੋਹਰ ਛੰਦ। ਨਾਥ ਅਨਾਥ ਸਨਾਥ ਕੀਓ ਕਰ ਕੈ ਅਤ ਮੋਰ ਕਿਰਪਾ ਕਹਿ ਆਏ। ਹੇ ਨਾਥ, ਜੋ ਤੁਸੀਂ ਵੱਡੀ ਕਿਰਪਾ ਕਰਕੇ ਮੇਰੇ ਘਰ ਆਏ ਹੋ, ਇਸ ਤਰ੍ਹਾਂ ਤੁਸੀਂ ਮੈਂ ਅਨਾਥ ਨੂੰ ਸਨਾਥ ਕੀਤਾ ਹੈ। ਭੌਣ ਭੰਡਾਰ ਅਟੀ ਬਿਟਕੀ ਪ੍ਰਭ ਆਜ ਸਭੈ ਘਰ ਬਾਰ ਸੁਹਾਏ। ਹੇ ਪ੍ਰਭੂ, ਮੇਰਾ ਘਰ-ਬਾਰ, ਭਵਨ, ਖਜ਼ਾਨਾ ਅਤੇ ਬਿਖੜੀ ਉਜਾੜ ਸਭ ਕੁਝ ਸੁਹਾਵਣਾ ਹੋ ਗਿਆ ਹੈ। ਦ્વੈ ਕਰ ਜੋਰ ਕਰੋ ਬਿਨਤੀ ਸੁਨ ਕੈ ਨਿਪਨਾਥ ਬੁਰੋ ਮਤ ਮਾਨੋ।
ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਹੇ ਮਹਾਰਾਜ, ਸੁਣ ਕੇ ਬੁਰਾ ਨਾ ਮਨਾਉਣਾ। ਸ਼੍ਰੀ ਰਘੁਬੀਰ ਸਹੀ ਅਵਤਾਰ, ਤਿਨੈ ਤੁਮ ਮਾਨਸ ਕੈ ਨਾ ਪਛਾਣੋ। ਸ਼੍ਰੀ ਰਾਮਚੰਦਰ ਸੱਚਮੁੱਚ ਅਵਤਾਰ ਹਨ, ਉਹਨਾਂ ਨੂੰ ਤੁਸੀਂ ਮਨੁੱਖ ਕਰਕੇ ਨਾ ਸਮਝੋ। ਰੋਸ ਭਰਿਓ ਸਭ ਅੰਗ ਜਰਿਓ, ਮੁਖ ਰਤ ਕਰਿਓ ਜੁਗ ਨੈਣ ਤਚਾਏ। ਮਾਰੀਚ ਦੀ ਇਹ ਗੱਲ ਸੁਣ ਕੇ ਰਾਵਣ ਕ੍ਰੋਧ ਨਾਲ ਭਰ ਗਿਆ। ਉਸ ਦੇ ਸਾਰੇ ਅੰਗ ਸੜਨ ਲੱਗੇ, ਮੂੰਹ ਲਾਲ ਕਰ ਲਿਆ ਅਤੇ ਦੋਹਾਂ ਅੱਖਾਂ ਨਾਲ ਘੂਰਨ ਲੱਗਾ ਅਤੇ ਕਹਿਣ ਲੱਗਾ, ਤੈ ਨਾ ਲਗੈ ਹਮਰੇ ਸਠ ਬੋਲਣ, ਮਾਨਸ ਦੁਐ ਅਵਤਾਰ ਗਨਾਏ। ਹੇ ਮੂਰਖ, ਮੇਰੇ ਬੋਲ ਤੇਰੇ ਮਨ ਨਹੀਂ ਲੱਗੇ ਅਤੇ ਦੋਹਾਂ ਮਨੁੱਖਾਂ ਨੂੰ ਅਵਤਾਰ ਗਿਣਦਾ ਹੈ। ਮਾਤ ਕੀ ਏਕ ਹੀ ਬਾਤ ਕਹੇ, ਤਜ ਤਾਤ ਘ੍ਰਿਣਾ ਬਨਬਾਸ ਨਿਕਾਰੇ। ਮਾਤਾ ਦੀ ਇੱਕ ਗੱਲ ਕਹਿਣ ਨਾਲ ਉਹਨਾਂ ਨੂੰ ਪਿਓ ਨੇ ਤਿਆਗ ਦਿੱਤਾ ਅਤੇ ਘਿਰਣਾ ਕਰਕੇ ਬਨਵਾਸ ਲਈ ਘਰੋਂ ਕੱਢ ਦਿੱਤਾ। ਤੇ ਦੋ ਦੀਨ ਅਧੀਨ ਜੁਗੀਆ ਕਸ ਕੈ, ਪਿਰ ਹੈ ਸੰਗ ਆਨ ਹਮਾਰੇ। ਇਸ ਤਰ੍ਹਾਂ ਦੇ ਉਹ ਦੋਵੇਂ ਦੀਨ ਅਧੀਨ ਜੋਗੀ ਕਿਸ ਤਰ੍ਹਾਂ ਮੇਰੇ ਨਾਲ ਆ ਕੇ ਲੜ ਸਕਦੇ ਹਨ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।